ਸਾਈਡ ਸੂਟ ਲੈ ਲਾ, ਇੱਕ ਫਰੇਮ ਲੈ ਲਾ, ਇੱਕ ਅੱਧਾ ਹੋਰ, ਇੱਕ ਅੱਧਾ ਹੋਰ ਫਰੇਮ ਲੈ ਲਾ, ਉੱਧਰ ਹੋ ਜਾ ਪਰੇ ਹੋ ਜਾ।
ਕੀ ਮਾਮਲਾ ਜੀ?
ਸਾਨੂੰ ਨਾ ਕੋਈ 8:45, 9:30 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਵੱਧ ਤੋਂ ਵੱਧ 5 ਜਾਂ 10 ਮਿੰਟ ਦੇ ਵਿੱਚ SHO, ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਆ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ASI ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ, ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਆ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ FIR ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ FIR ਦਰਜ ਕਰਕੇ ਅਗਲੀ।
ਕਿੰਨੀਆਂ ਮੌਤ ਹੋਈਆਂ ਜੀ?
ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਇਹ ਕਨਫਰਮ ਕਰ ਰਹੇ ਸ਼ਾਇਦ ਡੈਡ ਹਾਊਸ ਬੋਡੀ ਆ ਗਈ ਹੈ।
ਹੋ ਸਕਦਾ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ SHO ਸਾਡੇ ਸਿਟੀ ਨੇ ਉਹ ਗਏ ਸੀ, ਮਗਰ ਉਹਨਾਂ ਨੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਹਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। FIR ਅਸੀਂ 302 ਅਨਨੋਨ ਦੇ ਵਿੱਚ ਦਰਜ ਰਜਿਸਟਰ ਕਰ
ਸਰ, ਜਿਹੜੀ ਮਰਨ ਵਾਲੀ ਲੇਡੀ ਹੈ, ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ, ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਕਿ ਇਹਦੇ ਜਿਹੜਾ ਕਾਦੀਆਂ ਚੁੰਗੀ ਹੈ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰੈਜ਼ੀਡੈਂਸ ਸੀ।
ਸਰ ਬੈਠ ਜਾਓ।
ਕੋਈ ਗੱਲ ਨਹੀਂ, ਸ਼ੋਰਟ ਕਰ ਉਹ ਮਾਈਕ ਕੱਟ, ਬਾਈਟ ਕਰ ਲਈ ਬਾਈਟ। ਆਹੋ।
ਠੀਕ ਹੈ ਜੀ, ਹਾਂਜੀ ਹਾਂਜੀ ਸਰ, thank you. ਉਹ ਆਪਾਂ ਵੀ ਕਿਹਾ ਕਿ ਫੈਮਿਲੀ ਜਿੱਦਾਂ ਦਾ ਜੀ ਗਿਆ ਵਾ, ਉਹਨਾਂ ਨੂੰ ਤਾਂ ਹੁੰਦਾ ਹੀ ਆ ਵੈਸੇ।